ਗੁਰੂ ਸਾਹਿਬ ਜੀ ਮਹਾਰਾਜ ਵਾਸਤੇ ਸਿੱਖ ਸੰਗਤਾਂ ਨੇ ਸਾਜੋ ਇਹ ਸਮਾਨ ਤਿਆਰ ਕੀਤਾ ਹੋਇਆ ਹੈ।
ਆਤ ਸੈਨ ਸੁਣ ਕੈ ਸਤ ਗੁਰ ਪੂਰੀ।
ਕਹਿੰਦੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੇ ਕੋਲੋਂ ਸੁਣ ਕਰਕੇ
ਗਵਨੀ ਚਾਰਨ ਕਵਨ ਜਨ ਰੂਰੇ।
ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸੋਹਣੇ ਚਰਨਾਂ ਨੂੰ ਦੇਖਦਿਆਂ
ਸਾਧ ਬਸਤਰ ਤੇ ਸਰਬ ਸਰੀਰਾ।
ਸੰਗਤਾਂ ਦਰਸ਼ਨ ਕਰਦੀਆਂ ਤੇ ਮਹਾਰਾਜ ਆਪਣੇ ਸਰੀਰ ਤੇ ਸੁੰਦਰ ਬਸਤਰ ਧਾਰਨ ਕਰਦੇ ਨੇ।
ਨਕਸੀ ਪਾ ਸੰਗ ਜਨ ਭੀਰਾ।
ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਵੇਲੇ ਸੰਗਤ ਸਮੇਤ ਜਿੱਥੇ ਗੁਰੂ ਸਾਹਿਬ ਜੀ ਨੇ ਆਪਣਾ ਆਸਣ ਕੀਤਾ ਸੀ ਉਸ ਜਗ੍ਹਾ ਤੋਂ ਤੁਰਨਾ ਕੀਤਾ ਹੈ।
ਸਿਵ ਕਾ ਪਾਰ ਹੋਇ ਕਰ ਅਸਵਾਰ।
ਤੇ ਮਹਾਰਾਜ ਪਾਤਸ਼ਾਹ ਜੀ ਇੱਕ ਪਾਲਕੀ ਤੇ ਸਵਾਰ ਹੋਏ ਨੇ
ਲੈ ਆਇਸ ਤਰ ਕੰਧ ਕਹਾਰ।
ਤੇ ਕਹਾਰਾਂ ਨੇ ਕੰਧ ਦੇ ਕੰਧਿਆਂ ਦੇ ਉੱਤੇ ਮੋਢਿਆਂ ਤੇ ਪਾਲਕੀ ਨੂੰ ਚੱਕਿਆ ਹੈ।
ਕਹਾਂ ਜੋਗ ਮਾਇਆ ਕੋ ਮੰਦਰ।
ਜਿੱਥੇ ਕਹਿੰਦੇ ਹਨ ਇੱਕ ਰਸਤੇ ਦੇ ਵਿੱਚ ਮਾਇਆ ਕਾ ਮੰਦਰ, ਇੱਕ ਮੰਦਰ ਆਉਂਦਾ ਹੈ,
ਪੂਜੇ ਲੋਕ ਕਾਲ ਕਾ ਅੰਦਰ।
ਜਿਸ ਮੰਦਰ ਵਿੱਚ ਲੋਕ ਕਿਸੇ ਮਾਤਾ ਦੇਵੀ ਕਾਲਕਾ ਦੀ ਪੂਜਾ ਕਰਦੇ ਸਨ।
ਦੇ ਆਗਿਆ ਤੈਤ ਔਰ ਚਲਾਏ।
ਮਹਾਰਾਜ ਨੇ ਆਖਿਆ ਉਸ ਪਾਸੇ ਨੂੰ ਚਲੇ ਜਾਵੋ।
ਪੀਸੇ ਆਏ ਦਾਸ ਸਮੁਦਾਏ।
ਕੁਛ ਸੰਗਤਾਂ ਮਹਾਰਾਜ ਜੀ ਦੀ ਪਾਲਕੀ ਦੇ ਮਗਰ ਮਗਰ ਆ ਰਹੀਆਂ ਸਨ।
ਸਣੇ ਸਣੇ ਚਲਵਾਈ ਕਹਾਰ।
ਕਹਾਰਾਂ ਨੂੰ ਹੌਲੀ ਹੌਲੀ ਤੋਰਦੇ ਮਹਾਰਾਜ
ਪਹੁੰਚੇ ਦੇਵੀ ਕੇ ਦਰਬਾਰ।
ਉਸ ਮੰਦਰ ਦੇ ਲਾਗੇ ਜਾ ਪਹੁੰਚੇ ਹਨ
ਤਿਆਗ ਪਾਲਕੀ ਅੰਤਰ ਬਰੇ।
ਤੇ ਕਹਿਣ ਲੱਗੇ ਕੁਝ ਸੰਗਤਾਂ ਉੱਥੇ ਖੜੀਆਂ ਨੇ ਤੇ ਕੁਛ ਲੋਕ ਦਰਵਾਜ਼ੇ 'ਚ ਖੜੇ ਮੰਦਰ ਦੇ ਮਹਾਰਾਜ ਦਰਸ਼ਨ ਕਰਨ ਵਾਸਤੇ।
ਪਾਰ ਕਿਵਾਰ ਸੰਜਤ ਕਰੇ।
ਕੁਝ ਸੰਗਤਾਂ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਨਮਸਕਾਰ ਕੀਤੀ ਹੈ,
ਮਾਨਵ ਰਹਿਓ ਤਹੀਂ ਕੋਏ।
ਪਰ ਕਹਿੰਦੇ ਉੱਥੇ ਮੰਦਰ 'ਚ ਕੋਈ ਵੀ ਮਨੁੱਖ ਨਹੀਂ ਰਿਹਾ, ਸਾਰੇ ਦੇ ਸਾਰੇ ਬਾਹਰ ਆ ਗਏ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਸ਼ਨ ਕਰਦੇ ਆਣ ਕੇ।
ਬੈਠੇ ਗੁਰੂ ਇਕਾਕੀ ਹੋਏ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਇੱਕ ਪਾਸੇ ਜੇ ਇਕੱਲੇ ਹੋ ਕਰਕੇ ਬੈਠੇ ਹਨ
ਡੇਢ ਜਾਮ ਲਉ ਅੰਤਰ ਥਿਰੇ।
ਤੇ ਕਹਿੰਦੇ ਨੇ ਡੇਢ ਪਹਿਰ ਤੱਕ ਮਹਾਰਾਜ ਉੱਥੇ ਟਿਕੇ ਰਹੇ ਨੇ।
ਬਾਕ ਬਿਲਾਸ ਕਸੂ ਤਹਿ ਕਰੇ।
ਬਹੁਤ ਆਨੰਦ ਬਚਨ ਕਰਦੇ ਨੇ ਮਹਾਰਾਜ।
ਐਤ ਜੈ ਸਿੰਘ ਸੁਣੀ ਸਭ ਬਾਤੀ।
ਇਧਰ ਜੈ ਸਿੰਘ ਨੇ ਜਦੋਂ ਸੁਣਿਆ ਹੈ ਸਾਰੀ ਗੱਲ ਨੂੰ ਕਿ ਮਹਾਰਾਜ ਉਸ ਦੇ ਬਣਾਏ ਹੋਏ ਮਹੱਲਾਂ ਨੂੰ ਛੱਡ ਕੇ ਚਲੇ ਗਏ ਨੇ। ਤਾਂ
ਗੁਰ ਚੜ੍ਹ ਗਈ ਬਹਿਰ ਕਿਸ ਪੰਤੀ।
ਬੜਾ ਹੈਰਾਨ ਹੋਇਆ। ਗੁਰੂ ਸਾਹਿਬ ਮਹਾਰਾਜ ਉਥੋਂ ਚੜ੍ਹ ਕੇ ਤੁਰ ਗਏ ਹਨ।
ਨਿਜ ਪ੍ਰਧਾਨ ਪਠਿਓ ਸਹਿ ਸਾਹੀ।
ਤੇ ਗਰੀਬ ਨਵਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵੱਲ ਨੂੰ ਰਾਜੇ ਨੇ ਆਪਣਾ ਇੱਕ ਪ੍ਰਧਾਨ ਬੰਦਾ ਭੇਜਿਆ ਹੈ।
ਆਇਓ ਭੀਰ ਸੰਗ ਤਾਰ ਤਾਹੀ।
ਉਸ ਵੇਲੇ ਉਹ ਰਾਜਾ ਜਿਸ ਨੇ ਆਪਣੇ ਪ੍ਰਧਾਨ ਨੂੰ ਭੇਜਿਆ ਕੁਝ ਬੰਦੇ ਦੇ ਕਰਕੇ ਵੀ ਜਾਵੋ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਰੋਕਣਾ ਕਰੋ, ਬੇਨਤੀ ਕਰਨਾ ਕਰੋ
ਖਰੂ ਰਹਿਓ ਮੰਦਰ ਤੇ ਬਾਹਰ।
ਵੀ ਜਾ ਕਰਕੇ ਬੇਨਤੀ ਕਰੋ। ਮੰਦਰ ਦੇ ਲਾਗੇ ਗੁਰੂ ਸਾਹਿਬ ਰੁਕੇ ਹੋਏ ਨੇ, ਉੱਥੇ ਖੜ੍ਹ ਕੇ ਬੇਨਤੀ ਕਰੋ ਜਾ ਕੇ।
ਧਾਰ ਪ੍ਰਤੀ ਖਣਾ ਨਿਕਸੇ ਜਾਹਰ।
ਇੱਧਰੋਂ ਪ੍ਰਧਾਨ ਹੁਣੀ ਬੜੀ ਛੇਤੀ ਨਾਲ ਬੰਦੇ ਲੈ ਜਾ ਪਹੁੰਚੇ ਹਨ
ਆਏ ਅਪਰਲੋਕ ਸਿਖ ਦੇਈ।
ਤੇ ਕਹਿੰਦੇ ਸਤਿਗੁਰੂ ਮਹਾਰਾਜ ਜੀ ਦੇ ਬਹੁਤ ਸਾਰੇ ਸੇਵਕ ਸਿੱਖ ਆਣ ਆਣ ਕੇ ਦਰਸ਼ਨ ਕਰ ਰਹੇ ਸਨ। ਉੱਥੇ
ਦਰਸ਼ਨ ਹੇਤ ਭੀਰ ਕਰਤੇ।
ਦਰਸ਼ਨਾਂ ਦੀ ਸੰਗਤ ਦੀ ਬਹੁਤ ਭੀੜ ਲੱਗੀ ਹੋਈ ਹੈ, ਕਿਉਂਕਿ ਸਾਰਿਆਂ ਦੇ ਮਨਾਂ 'ਚ ਇੱਕ ਇਹੀ ਵਿਸ਼ਵਾਸ ਤੇ ਇੱਕ ਭਰੋਸਾ ਹੈ ਨਾ ਦਿੱਲੀ ਵਾਸੀ ਲੋਕਾਂ ਦੇ ਦਿਲਾਂ ਵਿੱਚ ਕਿ ਗੁਰੂ ਹਰਿਕ੍ਰਿਸ਼ਨ ਸਾਹਿਬ ਸਾਡੇ ਦੁੱਖਾਂ ਦਾ ਛੁਟਕਾਰਾ ਦੇ ਸਕਦੇ ਆ, ਸਾਡੇ ਕਲੇਸ਼ਾਂ ਨੂੰ, ਸਾਡੇ ਮਨ ਦੇ ਜਿਹੜੇ ਸੰਤਾਪ ਲੱਗੇ ਚੰਬੜੇ ਹੋਏ ਨੇ, ਇਹਨਾਂ ਤੋਂ ਜੇ ਕੋਈ ਨਿਜਾਤ ਦਵਾ ਸਕਦਾ ਹੈ ਤੇ ਸਤਿਗੁਰੂ ਸਾਹਿਬ ਹੀ ਦਵਾ ਸਕਦੇ ਆ। ਇੱਦਾਂ ਸੋਚਾਂ ਵਿਚਾਰਾਂ ਸੰਗਤਾਂ ਸੋਚ ਸੋਚ ਕੇ ਦਰਸ਼ਨ ਕਰਨ ਆਉਂਦੀਆਂ ਨੇ
ਸਗਲ ਉਡੀਕਤ ਦਰਸ਼ਨ ਪਾਵੈ।
ਤੇ ਸਾਰੀ ਸੰਗਤ ਦਰਸ਼ਨ ਕਰ ਰਹੀ ਹੈ।
ਸਨੇ ਸਨੇ ਚਲ ਨਰ ਬਹੁ ਆਵੈ।
ਹੌਲੀ ਹੌਲੀ ਮਨੁੱਖ ਚੱਲ ਕਰਕੇ ਆਉਂਦੇ ਨੇ।
ਧਰੇ ਦੁਪਹਿਰੇ ਨਿਕਸੇ ਜਵੈ।
ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੁਪਹਿਰ ਢਲੇ ਉੱਥੋਂ ਤੁਰ ਪਏ ਨੇ
ਨਿਕਟ ਹੋਏ ਦਰਸੀ ਗੁਰ ਸਭੈ।
ਤੇ ਨਿਕਟ ਹੋਏ ਦਰਸੇ ਗੁਰ ਸਭੈ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਸੰਗਤ ਨੇੜੇ ਹੋ ਹੋ ਦੀਦਾਰ ਪਾ ਰਹੀ ਸੀਗੀ।
ਕਰ ਬੰਦਈ ਅਬ ਬੰਦਨ ਠਾਨਏ।
ਸਾਰੀ ਸੰਗਤ ਨੇ ਬੰਦਨਾ ਕਰਕੇ ਹੱਥ ਜੋੜ ਕਰਕੇ ਨਮਸਕਾਰ ਕੀਤੀ ਹੈ
ਕੀਰਤ ਅਨੇਕ ਪ੍ਰਕਾਰ ਬਖਾਨਏ।
ਤੇ ਕਹਿਣ ਲੱਗੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਨੇਕਾਂ ਪ੍ਰਕਾਰ ਦੀ ਵਡਿਆਈ ਕਰ ਰਹੇ ਨੇ।
ਨਿਕਟ ਹੋਏ ਨਰਪਖ ਕੋ ਪ੍ਰਧਾਨ।
ਰਾਜੇ ਦੇ ਮੁਖੀਏ ਵੀ ਜਿੰਨੇ ਕੋਲ ਖੜੇ ਹੋਏ ਹੱਥ ਜੋੜ ਕਰਕੇ
ਕਰੀ ਬੰਦਨਾ ਜੂਰਤ ਪਾਣ।
ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਉਹਨਾਂ ਨੇ ਬੰਦਨਾ ਕੀਤੀ ਹੈ
ਪਨ ਰਾਜੇ ਕੀ ਨਮੋ ਬਖਾਨੀ।
ਤੇ ਫਿਰ ਰਾਜੇ ਨੇ ਨਮਸਕਾਰ ਕੀਤੀ ਹੈ।
ਰਾਵਰ ਗਵਨ ਸੁਣਿਓ ਜਬ ਕਾਨੀ।
ਤਾਂ ਕਹਿੰਦੇ ਨੇ ਆਪ ਜੀ ਨੇ ਮਹਾਰਾਜ ਪਾਤਸ਼ਾਹ ਜੀ ਨੂੰ ਉਹ ਕਹਿੰਦੇ, ਮਹਾਰਾਜ ਤੁਸੀਂ ਉੱਥੋਂ ਚੱਲ ਕੇ ਆ ਗਏ ਜੇ, ਆਪ ਜੀ ਮਹਾਰਾਜ ਜਾਣਾ ਕਰੋ, ਕਿਰਪਾ ਕਰੋ, ਰਾਜਾ ਉਡੀਕਦਾ ਆ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਬੇਨਤੀਆਂ ਕਰਦੇ ਨੇ।
ਹੋਏ ਸਚੰਤ ਮੋਹਿ ਤੁਰਤ ਪਠਾਇਓ।
ਤੇ ਮਹਾਰਾਜ ਉਹਨਾਂ ਜਦੋਂ ਸਾਨੂੰ ਰਾਜੇ ਨੂੰ ਪਤਾ ਲੱਗਾ ਤੁਹਾਡੇ ਆਉਣ ਦਾ, ਉਹਨਾਂ ਨੇ ਮੈਨੂੰ ਛੇਤੀ ਛੇਤੀ ਇੱਥੇ ਤੋਰਿਆ ਹੈ।
ਉਤਲਾਵਤ ਹੀ ਮੈਂ ਚੱਲ ਆਇਓ।
ਮੈਂ ਬੜੀ ਛੇਤੀ ਦੇ ਨਾਲ ਮਹਾਰਾਜ ਤੁਹਾਡੇ ਵੱਲ ਚੱਲ ਕੇ ਆ ਗਿਆ ਹਾਂ।
ਨਜ ਤਸਰੀਫ ਕਹਾਂ ਲੈ ਚਾਲੇ।
ਇਸ ਕਰਕੇ ਗਰੀਬ ਨਵਾਜ ਜੀ, ਆਪ ਜੀ, ਮੈਂ ਆਪ ਜੀ ਨੂੰ ਬੇਨਤੀ ਕਰਦਾ ਹਾਂ ਵੀ ਕਿਰਪਾ ਕਰਕੇ ਰਾਜੇ ਦੇ ਪਾਸ ਆਪ ਜੀ ਜਾਣਾ ਕਰੋ ਜੀ।
ਐਮ ਸੰਸ ਕੀਨਤ ਪਾਹੀ ਪਾਲੇ।
ਪਾਤਸ਼ਾਹ ਜੀ, ਰਾਜਾ ਬਹੁਤ ਮਨ 'ਚ ਸ਼ੰਕਾ ਚਿਤਵਦਾ ਪਿਆ ਹੈ।
ਸੁਣ ਕੈ ਸ੍ਰੀ ਹਰਿ ਕ੍ਰਿਸ਼ਨ ਬਖਾਨਾ।
ਸੁਣ ਕਰਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਬਚਨ ਕੀਤਾ।
ਡੇਰਾ ਕਰੀ ਬੈਰ ਕਿਸ ਥਾਨਾ।
ਪਾਤਸ਼ਾਹ ਜੀ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਡੇਰਾ ਕੀਤਾ।
ਨਰ ਸੁਬਦਾਇਨ ਕੀ ਤਹਿ ਬੀਰਾ।
ਫਿਰ ਕਹਿੰਦੇ ਬਹੁਤ ਸਾਰੇ ਨਰ ਮਨੁੱਖਾਂ ਦੀ ਭੀੜ ਜਿਹੜੀ ਹੈ,
ਆਵ ਨ ਜਾਣੋ ਰਹਿ ਬਹੀਰਾ।
ਬਹੁਤ ਸਾਰੀ ਭੀੜ ਆਉਣ ਜਾਣ ਵਾਲਿਆਂ ਦੀ ਲੱਗੀ ਹੈ।
ਕੁਛ ਫਰਕ ਪੁਰਤੀ ਕਰ ਜਾਏ।
ਬਹੁਤ ਸਾਰੀ ਸੰਗਤ ਕੁਝ ਫਰਕ ਤੇ ਤੁਰੀ ਆਉਂਦੀ ਹੈ।
ਠਹਿਰਹਿ ਤਾਂ ਪਿਖ ਸੁੰਦਰ ਥਾਏ।
ਤੇ ਕਹਿੰਦੇ ਹਨ ਕੁਝ ਖਲੋਤੇ ਹੋਏ ਨੇ, ਕੁਝ ਤੁਰੇ ਵੀ ਆਉਂਦੇ ਹਨ।
ਬਾਸ ਕਦੀਮੀ ਅਮਰ ਹੋਏ।
ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਕਹਿੰਦੇ ਨੇ ਕਿ ਆਪਾਂ ਤਾਂ ਇੱਕ ਇਸ ਜਗ੍ਹਾ ਤੇ ਥਾਂ ਐਸਾ ਹੀ ਲੱਭ ਰਹੇ ਹਾਂ
ਐਸੋ ਥਾਨ ਖੋਜ ਹੈ ਕੋਏ।
ਜਿੱਥੇ ਆਪਾਂ ਸਦਾ ਰਹਿਣਾ ਆ, ਉਹ ਬੈਠਣਾ ਚਾਹੁੰਦੇ ਹਾਂ, ਉਹ ਥਾਂ ਭਾਲਦੇ ਪਏ, ਲੱਭਦੇ ਪਏ ਹਾਂ।
ਭੇਵ ਨ ਜਾਣ ਸਕੇ ਸੁਨ ਬਾਨੀ।
ਪਰ ਗੁਰੂ ਸਾਹਿਬ ਮਹਾਰਾਜ ਨੇ ਜਿਹੜੇ ਬਚਨ ਕਹੇ ਸੀ, ਇਸ ਭੇਦ ਨੂੰ ਸਾਰੇ ਲੋਕ ਨਹੀਂ ਸਨ ਜਾਣ ਸਕੇ।
ਹਾਥ ਜੋਰ ਪ੍ਰਧਾਨ ਬਖਾਨੀ।
ਹੱਥ ਜੋੜ ਕੇ ਪ੍ਰਧਾਨ ਬੰਦੇ ਨੇ ਕਹਿਆ ਹੈ,
ਮਜ ਕੋ ਨਰਪ ਕੀਆ ਇਸ ਆਹ।
ਕਹਿੰਦਾ ਮੈਨੂੰ ਰਾਜੇ ਦਾ ਹੁਕਮ ਹੈ
ਚੱਲੋ ਸੰਗ ਜਈ ਤੁਮ ਚਿਤ ਚਾਹ।
ਜੀ ਕਿ ਮਹਾਰਾਜ ਹੁਣ ਤੁਸੀਂ ਫਿਰ ਇੰਜ ਕਰੋ, ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ ਦੱਸੋ ਕਿੱਥੇ ਜਾਣਾ ਚਾਹੁੰਦੇ ਹੋ, ਮੈਂ ਆਪ ਜੀ ਨੂੰ ਉੱਥੇ ਹੀ ਲੈ ਜਾਵਾਂਗਾ।
ਕਰਹੁ ਬਿਲੋਕਨ ਜਸ ਦਸ ਮਾਹੀ,
ਜਿਹੜੀ ਦਿਸ਼ਾ ਵੱਲ ਨੂੰ ਆਪ ਜੀ ਵੇਖੋਗੇ, ਜਿਸ ਪਾਸੇ ਆਪ ਇਸ਼ਾਰਾ ਕਰ ਦਓਗੇ, ਜਾਣਾ ਚਾਹੋਗੇ,
ਕਰੋ ਆਨੰਦ ਹਿਰਦਾ ਹੋਈ ਜਾਈ।
ਤੇ ਸਤਿਗੁਰੂ ਪਾਤਸ਼ਾਹ ਜੀ ਕਹਿਣ, ਵਜ਼ੀਰ ਰਾਜੇ ਦਾ ਪ੍ਰਧਾਨ ਕਹਿਣ ਲੱਗਾ, ਮਹਾਰਾਜ ਜਿੱਧਰ ਕਹੋ ਉੱਧਰ ਲੈ ਚੱਲਾਂਗੇ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਆਪ ਦਾ ਹਿਰਦਾ ਜਿੱਧਰ ਆਨੰਦਿਤ ਹੁੰਦਾ ਹੈ,
ਤਹਾਂ ਕਰੋ ਵਿਸਰਾਮ ਸੁਖਾਰੇ।
ਉੱਥੇ ਥਾਂ ਜਾ ਕੇ ਸੁੱਖ ਆਰਾਮ ਕਰਨਾ ਕਰੋ
ਪਹੁੰਚੇ ਪਨ ਸਮਾਜ ਜੇ ਸਾਰੇ।
ਤੇ ਸਾਰਾ ਸਾਜੋ ਸਮਾਨ ਉੱਥੇ ਪਹੁੰਚ ਜਾਵੇਗਾ।
ਐਵ ਕਹੀ ਸੁਨ ਕਰ ਭੀ ਅਸਵਾਰ।
ਇਸ ਤਰ੍ਹਾਂ ਕਹਿ ਸੁਣ ਕਰਕੇ ਅਸਵਾਰ ਜਿਹੜੇ ਨੇ
ਸਿਵ ਕਾ ਲਈ ਉਠਾਈ ਕਹਾਰ।
ਉਹਨਾਂ ਨੇ ਕਹਾਰਾਂ ਨੇ ਪਾਲਕੀ ਨੂੰ, ਗੁਰੂ ਸਾਹਿਬ ਮਹਾਰਾਜ ਜੀ ਦੀ ਪਾਲਕੀ ਨੂੰ ਮੋਢਿਆਂ ਤੇ ਚੁੱਕਿਆ ਹੈ।
ਪਾਇਨ ਸੰਗ ਸੰਗ ਪ੍ਰਧਾਨ।
ਜਿਹੜਾ ਪ੍ਰਧਾਨ ਆਗੂ ਰਾਜੇ ਦਾ ਭੇਜਿਆ ਹੋਇਆ ਸੀ, ਉਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਨਾਲ ਨਾਲ ਚੱਲ ਰਿਹਾ ਹੈ।
ਸਤ ਗੁਰ ਟਗਈ ਕਰੇ ਪਿਆਣ।
ਐਦਾਂ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨਾਲ ਗੱਲਾਂ ਬਾਤਾਂ ਵਿਚਾਰਦੇ ਚੱਲਦੇ ਹਨ।
ਹਾਥ ਜੋਰ ਬਾਤਨ ਵਰਤਾਵਤ।
ਹੱਥ ਜੋੜਦਿਆਂ, ਵਿਚਾਰ ਕਰਦਿਆਂ, ਗੱਲਾਂ ਕਰਦਿਆਂ ਜਾਂਦੇ ਹਨ।
ਸੁੰਦਰ ਥਲ ਜਾਹਿ ਜਾਤ ਬਤਾਵਤ।
ਤੇ ਜਿਹੜਾ ਸੁੰਦਰ ਸਥਾਨ ਦੇਖਿਆ ਹੈ ਉਸ ਦਿਸਦਾ ਪਿਆ ਹੋਇਆ ਸੀ।
ਸਨੇ ਸਨੀ ਸਿਵ ਕਾ ਮਗ ਚਾਲੇ।
ਪਾਲਕੀ ਹੌਲੀ ਹੌਲੀ ਰਸਤੇ 'ਚ ਚੱਲਦੀ ਜਾ ਰਹੀ ਹੈ।
ਸੁਣਹੁ ਗੁਰੂ ਜੀ ਥਾਨ ਵਿਸਾਲੇ।
ਕਹਿਣ ਲੱਗਾ, ਗਰੀਬ ਨਵਾਜ ਪਾਤਸ਼ਾਹ ਜੀਓ, ਆਪ ਜੀ ਨੇ ਜਿਹੜਾ ਵਿਸ਼ਾਲ ਥਾਂ ਦੇਖਿਆ ਹੈ,
ਜੋਗ ਆਪ ਕੀ ਮੈਂ ਮਨ ਜਾਣਾ।
ਆਪ ਜੀ ਯੋਗ ਹੋ, ਮੈਂ ਇਸ ਗੱਲ ਨੂੰ ਜਾਣਿਆ ਹੈ। ਰਾਜਾ ਵੇਖੋ ਕਿੱਦਾਂ ਦਾ ਹੀ ਭਲਾ ਏ। ਰਾਜਾ ਜੈ ਸਿੰਘ ਜਿਹੜਾ ਹੈ ਨਾ, ਇਹ ਪਹਿਲਾਂ ਤੇ ਸ਼ਰਧਾਲੂ ਬਣ ਗਿਆ ਗੁਰੂ ਸਾਹਿਬ ਮਹਾਰਾਜ ਦਾ। ਇਹਨੇ ਤਰਲੇ ਨਿਮਰਤਾ ਬੇਨਤੀਆਂ ਕਰ ਕਰਕੇ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਸੱਦ ਲਿਆ। ਤੇ ਫਿਰ ਜਦੋਂ ਸੱਦ ਲਿਆ ਤੇ ਮਹਾਰਾਜ ਪਾਤਸ਼ਾਹ ਨੂੰ ਆਪਣੇ ਰਾਜ ਮਹੱਲ ਵਿੱਚ, ਬੰਗਲੇ ਵਿੱਚ ਟਿਕਾ ਕਰਾਇਆ, ਆਸਣ ਲਵਾਇਆ ਮਹਾਰਾਜ ਦਾ। ਸੋਹਣੀਆਂ ਚੀਜ਼ਾਂ, ਸੋਹਣਾ ਪ੍ਰਬੰਧ ਕੀਤਾ, ਪਲੰਘ ਆਸਣ ਸੋਹਣਾ ਬਣਵਾਇਆ, ਰਹਿਣ ਦਾ ਸੋਹਣਾ ਪ੍ਰਬੰਧ ਕੀਤਾ। ਮਹਾਰਾਜ ਨੇ ਇਹਦੀ ਸ਼ਰਧਾ ਦੇਖੀ। ਜਦੋਂ ਇਹ ਰਾਜਾ ਔਰੰਗਜ਼ੇਬ ਕੋਲ ਗਿਆ ਨਾ, ਔਰੰਗਜ਼ੇਬ ਇਹਨੂੰ ਕਹਿੰਦਾ ਵੀ ਤੂੰ ਗੁਰੂ ਸਾਹਿਬ ਨੂੰ ਸੱਦ ਤੇ ਲਿਆ, ਮੈਨੂੰ ਉਹ ਦਰਸ਼ਨ ਨਹੀਂ ਦੇਣਾ ਚਾਹੁੰਦੇ, ਤੇ ਤੂੰ ਹੀ ਪਰਖ ਕਰਕੇ ਵੇਖ ਲਾ ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਵੀ ਉਹ ਗੁਰੂ ਹੈਗੇ ਵੀ ਆ ਕਿ ਨਹੀਂ, ਪਰਖ ਕਰਕੇ ਵੇਖ ਇਹਦੀ। ਕਹਿੰਦਾ ਜੀ ਮੈਂ ਕਿੱਦਾਂ ਕਰਾਂ ਵੀ ਕਿਤੇ ਮੈਨੂੰ ਕੋਈ ਬਚਨ ਨਾ ਕਹਿ ਦੇਣਾ।
ਰਾਜਾ ਜਾਂ ਔਰੰਗਜ਼ੇਬ ਕਹਿਣ ਲੱਗਾ, ਕੁਛ ਨਹੀਂ ਹੁੰਦਾ ਤੈਨੂੰ, ਕੋਈ ਬਚਨ ਨਹੀਂ ਕਹਿ ਦੇਣ ਲੱਗਾ, ਪਰ ਪਤਾ ਤੇ ਲੱਗ ਜਾਵੇਗਾ ਨਾ ਵੀ ਗੁਰੂ ਹਰਕ੍ਰਿਸ਼ਨ 'ਚ ਕੋਈ ਕਰਾਮਾਤ ਗੱਲਬਾਤ ਹੈ ਵੀ ਆ ਕਿ ਨਹੀਂ, ਕਿ ਐਵੇਂ ਗੁਰੂ ਬਣ ਕੇ ਬਹਿ ਗਏ ਨੇ। ਉਹ ਰਾਜੇ ਨੇ ਔਰੰਗਜ਼ੇਬ ਦੀ ਗੱਲ ਨੂੰ ਬੜੇ ਗੌਰ 'ਚ ਲੈ ਲਿਆ। ਹੁਣ ਔਰੰਗਜ਼ੇਬ ਨੇ ਕਿਹਾ ਸੀ ਤੇ ਰਾਜੇ ਨੂੰ ਵੈਸੇ ਵੀ ਗੱਲ ਮੰਨਣੀ ਪੈਣੀ ਸੀ। ਉਹ ਫਿਰ ਆਪਣੇ ਰਾਜ ਮਹਿਲ 'ਚ ਆਇਆ ਤੇ ਆਪਣੀ ਪਤਨੀ ਨੂੰ ਕਹਿਣ ਲੱਗਾ, ਪ੍ਰੀਖਿਆ ਲੈਣੀ ਆਪਾਂ ਗੁਰੂ ਹਰਕ੍ਰਿਸ਼ਨ ਸਾਹਿਬ ਦੀ। ਤੇ ਰਾਜੇ ਨੇ ਆਪਣੀ ਪਤਨੀ ਨੂੰ ਕਿਹਾ ਵੀ ਤੂੰ ਗੋਲੀ ਬਣ ਜਾ ਤੇ ਦਾਸੀਆਂ ਗੋਲੀਆਂ ਨੂੰ ਰਾਣੀ ਬਣਾ ਕੇ ਤਿਆਰ ਕਰਾ ਦੇ, ਐਦਾਂ ਤਿਆਰ ਹੋ, ਗਹਿਣੇ ਸਜਾ। ਜਦੋਂ ਐਦਾਂ ਤਿਆਰ ਕਰਾਇਆ ਨਾ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਦੱਸ ਦਿੱਤਾ ਵੀ ਇਹ ਰਾਣੀ ਹਾਂ, ਬਾਕੀ ਸਭ ਪਟਰਾਣੀਆਂ ਦਾਸੀਆਂ ਗੋਲੀਆਂ ਨੇ। ਗੁਰੂ ਸਾਹਿਬ ਦੀ ਇਹ ਪਰਖ ਲੈ ਲਈ ਰਾਜੇ ਨੇ, ਪਰ ਮਹਾਰਾਜ ਨੇ ਇਸ ਗੱਲ ਨੂੰ ਚੰਗਾ ਨਹੀਂ ਸਮਝਿਆ। ਇਹ ਗਲਤੀ ਤਾਂ ਉਹਨੇ ਬਹੁਤ ਵੱਡੀ ਕੀਤੀ ਆ। ਮਹਾਰਾਜ ਨੇ ਫਿਰ ਬਚਨ ਵੀ ਕੀਤਾ ਵੀ ਤੁਸੀਂ ਸੰਤਾਨ ਦਾ ਸੁੱਖ ਨਹੀਂ ਵੇਖੋਗੇ। ਉਦੋਂ ਫਿਰ ਦੁਖੀ ਵੀ ਬੜਾ ਹੋਇਆ ਬੰਦਾ, ਤਰਲੇ ਲੈਂਦਾ ਰਿਹਾ, ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਬਖਸ਼ ਦਿਓ, ਮੈਂ ਔਰੰਗਜ਼ੇਬ ਦੇ ਮਗਰ ਲੱਗ ਕੇ ਮਹਾਰਾਜ ਐਵੇਂ ਹੀ ਤੁਹਾਡੀ ਪਰਖ ਲੈ ਬੈਠਾ ਵਾਂ। ਗੁਰੂ ਹਰਕ੍ਰਿਸ਼ਨ ਸਾਹਿਬ ਸੋਚਦੇ ਵਿਚਾਰਦੇ ਆ, ਅੱਜ ਰਾਜੇ ਨੇ ਪ੍ਰੀਖਿਆ ਲਈ, ਕੱਲ੍ਹ ਨੂੰ ਹੋਰ ਬੰਦਾ ਕੋਈ ਆ ਜਾਊਗਾ। ਤੇ ਰਾਜੇ ਦੇ ਮਨ 'ਚ ਹੁਣ ਸ਼ਰਧਾ ਨਹੀਂ ਰਹੀ। ਤੇ ਰਾਜਾ ਹੁਣ ਭਾਵੇਂ ਸਿੱਖੀ ਦੀ ਦਾਤ ਮੰਗਦਾ, ਸਿੱਖ ਬਣ ਵੀ ਗਿਆ ਆ, ਪਰ ਹੈਗਾ ਤੇ ਉਹ ਔਰੰਗਜ਼ੇਬ ਦਾ ਨੌਕਰ ਹੀ ਆ ਨਾ। ਉਹਨੂੰ ਔਰੰਗਜ਼ੇਬ ਨੇ ਜਿਵੇਂ ਦਬਕਾ ਮਾਰਨਾ, ਉਹਨੂੰ ਉੱਦਾਂ ਫਿਰ ਕਰਨ ਲੱਗ ਪੈਣਾ। ਜੇ ਅੱਜ ਮਾਫੀ ਮੰਗ ਕੇ ਘਰ ਬਿਠਾ ਵੀ ਲਊਗਾ ਤੇ ਕੱਲ੍ਹ ਨੂੰ ਫੇਰ ਕੋਈ ਨਾ ਕੋਈ ਇਹ ਪਰਖ ਕਰਨ ਦੀ ਗੱਲ ਕਰੇਗਾ। ਇਸ ਕਰਕੇ ਮਹਾਰਾਜ ਨੇ ਜੈ ਸਿੰਘ ਦਾ ਉਹ ਥਾਂ, ਉਹ ਰਹਿਣ ਵਾਲੀ ਜਗ੍ਹਾ ਗੁਰੂ ਸਾਹਿਬ ਨੇ ਛੱਡਣੀ ਹੀ ਪਸੰਦ ਕੀਤੀ ਆ। ਵੀ ਇੱਕ ਰਾਜੇ ਨੂੰ ਇੰਝ ਲੱਗਦਾ ਉਹ ਵੀ ਮੇਰੇ ਘਰ ਬੈਠੇ ਆ, ਦਿੱਲੀ ਸਾਰਾ ਸ਼ਹਿਰ ਛੱਡਿਆ ਵਾ ਤੇ ਮੇਰੇ ਥਾਂ 'ਤੇ ਬੈਠੇ ਮਹਾਰਾਜ। ਇਸ ਗੱਲ ਦਾ ਰਾਜੇ ਦਾ ਭਰਮ ਕੱਢਣਾ ਸੀ ਵੀ ਸਾਰੀ ਧਰਤੀ ਸਤਿਗੁਰੂ ਦੀ ਆ। ਰਾਜਿਆਂ ਨੂੰ ਕਈ ਵਾਰੀ ਭਰਮ ਹੁੰਦਾ ਥਾਵਾਂ ਦਾ ਵੀ ਸਾਰੀ ਜਗ੍ਹਾ ਸਾਡੀਆਂ ਹੀ ਨੇ, ਥਾਂ ਸਾਡੇ ਹੀ ਆ। ਤੇ ਔਰੰਗਜ਼ੇਬ ਦੇ ਬੰਦੇ ਨੂੰ, ਜੈ ਸਿੰਘ ਨੂੰ ਜਦੋਂ ਇਹ ਭੁਲੇਖਾ ਸੀ ਨਾ ਵੀ ਇਹ ਗੁਰੂ ਹਰਕ੍ਰਿਸ਼ਨ ਸਾਹਿਬ ਤੇ ਮੇਰੇ ਘਰ ਬੈਠੇ ਆ ਤੇ ਮੈਂ ਜੋ ਮਰਜ਼ੀ ਕਰੀ ਜਾਵਾਂ। ਇਹਦਾ ਮਤਲਬ ਇਹ ਨਹੀਂ ਜੇ ਮਹਿਮਾਨ ਘਰੇ ਆਏ ਆ ਤੇ ਕੋਈ ਜੇ ਓਪਰਾ ਵੀ ਘਰੇ ਆ ਗਿਆ ਤੇ ਜਾਂ ਕੋਈ ਸਧਾਰਨ ਮਨੁੱਖ ਵੀ ਆ ਗਿਆ ਤੇ ਜੋ ਮਰਜ਼ੀ ਬੋਲ ਦਓਗੇ।
ਇਹ ਤਾਂ ਹੈ ਹੀ ਸਤਿਗੁਰੂ ਸਾਹਿਬ ਮਹਾਰਾਜ ਨੇ, ਦੀਨ ਦੁਨੀ ਦੇ ਪਾਤਸ਼ਾਹ ਨੇ, ਰਹਿਬਰ ਨੇ, ਜਿਨ੍ਹਾਂ ਨੂੰ ਤਰਲੇ ਮਿੰਨਤ ਕਰ ਕਰਕੇ ਮਹਾਰਾਜ ਨੂੰ ਬੇਨਤੀਆਂ ਕਰ ਕਰਕੇ ਬੁਲਾਉਂਦਾ ਰਿਹਾ। ਤੇ ਜੇ ਮਹਾਰਾਜ ਨੂੰ ਆਪ ਬੁਲਾਉਂਦਾ ਰਿਹਾ ਤੇ ਫਿਰ ਆਪ ਹੀ ਪਰਖਾਂ ਲੈਣ ਲੱਗ ਪਿਆ ਗੁਰੂ ਸਾਹਿਬ ਦੀਆਂ, ਮੂਰਖ ਮੱਤ ਕੀਤੀ ਮਹਾਰਾਜ। ਫਿਰ ਇਸ ਕਰਕੇ ਵੀ ਇਸ ਜਗ੍ਹਾ ਨੂੰ ਹੁਣ ਛੱਡਣਾ ਚੰਗਾ, ਵੀ ਇੱਥੇ ਹੁਣ ਕਰਾਮਾਤ ਵੇਖਣ ਵਾਲੇ ਤਾਂ ਹੋਰ ਵੀ ਤਿਆਰ ਹੋਣਗੇ। ਇਸ ਕਰਕੇ ਬਾਲਾ ਪ੍ਰੀਤਮਾ ਗੁਰੂ ਹਰਕ੍ਰਿਸ਼ਨ ਸਾਹਿਬ ਰਾਜੇ ਦੀ ਜਗ੍ਹਾ ਛੱਡ ਕੇ ਚਲੇ ਗਏ। ਰਾਜੇ ਨੂੰ ਪਤਾ ਲੱਗਾ, ਬੜਾ ਦੁਖੀ ਹੋਇਆ। ਇਹਨੇ ਆਪਣਾ ਬੰਦਾ ਭੇਜਿਆ ਜਾ ਕਰਕੇ ਵੀ ਜਾ ਛੇਤੀ ਛੇਤੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਰੋਕ, ਮਨਾ, ਜਿੱਦਾਂ ਵੀ ਕਿੱਦਾਂ ਹੁੰਦਾ ਵਾਪਸ ਲੈ ਕੇ ਆ। ਤੇ ਮਹਾਰਾਜ ਮੰਨੇ ਨਹੀਂ ਵਾਪਸ ਜਾਣ ਵਾਸਤੇ। ਗੁਰੂ ਸਾਹਿਬ ਕਹਿੰਦੇ ਆਪਾਂ ਹੁਣ ਕਿਸੇ ਹੋਰ ਜਗ੍ਹਾ 'ਤੇ ਜਾ ਕੇ ਡੇਰਾ ਲਾਉਣਾ, ਆਪਾਂ ਹੁਣ ਇੱਥੇ ਰੁਕਣਾ ਨਹੀਂ ਹੈਗਾ। ਇਸ ਕਰਕੇ ਜਦੋਂ ਵੇਖਿਆ ਨਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਰੁੱਖ ਉੱਥੇ ਰੁਕਣ ਦਾ ਨਹੀਂ ਆ, ਤੇ ਜਿਹੜਾ ਰਾਜੇ ਦਾ ਭੇਜਿਆ ਹੋਇਆ ਬੰਦਾ ਸੀਗਾ ਨਾ, ਉਹ ਫਿਰ ਕਹਿੰਦਾ ਮਹਾਰਾਜ ਤੁਸੀਂ ਜਿੱਦਾਂ ਕਹੋਗੇ ਉੱਦਾਂ ਕਰ ਲਵਾਂਗੇ। ਵੀ ਜੇ ਜਿੱਦ ਕੀਤੀ ਤੇ ਮਹਾਰਾਜ ਕੋਈ ਬਚਨ ਨਾ ਕਰ ਦੇਣ। ਤੇ ਇਸ ਕਰਕੇ ਰਾਜੇ ਦੇ ਬੰਦੇ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ ਤੁਸੀਂ ਜਿੱਧਰ ਜਾਣਾ ਚਾਹੁੰਦੇ ਹੁਕਮ ਕਰੋ, ਜਿਸ ਪਾਸੇ ਵੀ ਜਾਣਾ ਚਾਹੁੰਦੇ ਹੋ ਤੁਹਾਨੂੰ ਉੱਧਰ ਹੀ ਭੇਜ ਦੇਵਾਂਗੇ।
ਰਹੇ ਬਿਰਾਜ ਆਪ ਤਿਸ ਥਾਨਾ।
ਜਿਸ ਜਗ੍ਹਾ 'ਤੇ ਆਪ ਮਹਾਰਾਜ ਰਹਿਣਾ ਚਾਹੁੰਦੇ, ਜਿਸ ਥਲ 'ਤੇ, ਜਿਸ ਧਰਤੀ 'ਤੇ, ਜਿਸ ਪਾਸੇ ਵੀ ਆਪ ਜੀ ਬਿਰਾਜਮਾਨ ਹੋਣਾ ਚਾਹੁੰਦੇ ਹੋ,
ਤਟ ਜਮਨਾ ਕੇ ਸੁੰਦਰ ਤਰਾ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਜਮਨਾ ਵਾਲੇ ਪਾਸੇ ਜਾਣਾ ਚਾਹਿਆ ਹੈ।
ਨਰਪਜੀ ਸਿੰਘ ਜੋ ਢੀਰਾ ਕਰਾ।
ਤੇ ਕਹਿੰਦੇ ਨੇ ਉਸ ਜਗ੍ਹਾ 'ਤੇ ਮਹਾਰਾਜ ਪਾਤਸ਼ਾਹ ਚਲੇ ਗਏ ਜਮਨਾ ਦੇ ਕੰਢੇ। ਉੱਥੇ ਰਾਜੇ ਜੈ ਸਿੰਘ ਦਾ ਵੀ ਇੱਕ ਡੇਰਾ ਸੀਗਾ।
ਸਗਲ ਧੂਪ ਖਾਨਾ ਤਹਿ ਕਰੈ ਰਹੈ।
ਰਾਜੇ ਦਾ ਤੋਪਖਾਨਾ ਉਸ ਡੇਰੇ ਵਿੱਚ ਹੁੰਦਾ ਸੀ
ਕੈਤਕ ਚਮੂ ਭੀ ਥਰਤਾ ਗਹਿ।
ਤੇ ਥੋੜ੍ਹੀ ਬਹੁਤੀ ਸੈਨਾ ਵੀ ਉਸ ਕਿਲ੍ਹੇ ਵਿੱਚ ਹੁੰਦੀ ਸੀ।
ਜੇ ਰਾਵਰ ਕੇ ਆਏ ਪਸੰਦ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਉਹ ਜਗ੍ਹਾ ਬੜੀ ਪਸੰਦ ਆਈ ਹੈ।
ਕਰੋ ਬਿਲੋਕਨ ਲਹੋ ਆਨੰਦ।
ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਉਧਰ ਜਾਣ ਵਾਸਤੇ ਕਹਿਆ ਤੇ ਰਾਜੇ ਦਾ ਪ੍ਰਧਾਨ ਵਜ਼ੀਰ ਕਹਿੰਦਾ ਮਹਾਰਾਜ ਤੁਸੀਂ ਜਿਵੇਂ ਕਹਿੰਦੇ ਹੋ ਉਧਰ ਲੈ ਚੱਲਦੇ ਹਾਂ। ਉਹ ਬੜਾ ਖੁਸ਼ ਹੋਇਆ, ਮਹਾਰਾਜ ਨੂੰ ਖੁਸ਼ੀ ਨਾਲ ਸੇਵਾ ਕਰਦਾ ਲੈ ਗਿਆ ਹੈ।
ਪਰ ਕੀ ਦਸ ਦਸਨ ਮਹਿ ਜਾਣੋ।
ਉਸ ਨਗਰ ਦੀ ਦਿਸ਼ਾ ਦੱਖਣ ਵਾਲੇ ਪਾਸੇ ਬਣਦੀ ਸੀ।
ਕਰੋ ਪ੍ਰਥਮ ਹੀ ਤਹਾਂ ਪਿਆਨੋ।
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਉੱਥੇ ਪਿਆਨਾ ਕੀਤੇ, ਭਾਵ ਉਸ ਪਾਸੇ ਚਲੇ ਗਏ ਨੇ।
ਸਤਿਗੁਰ ਸੁਨ ਕਰ ਤਸ ਤੇ ਮਾਨੀ।
ਸਤਿਗੁਰੂ ਪਾਤਸ਼ਾਹ ਜੀ ਦੇ ਬਚਨਾਂ ਨੂੰ ਸੁਣਿਆ ਸਾਰਿਆਂ ਕੁਹਾਰਾਂ ਨੇ ਵੀ ਮੰਨਿਆ, ਸੰਗਤਾਂ ਨੇ ਵੀ ਮੰਨਿਆ ਤੇ ਰਾਜੇ ਦੇ ਬੰਦੇ ਨੇ ਵੀ ਮੰਨਿਆ ਹੈ।
ਗਵਨੋ ਤਾਂ ਕਹੀ ਮੁਖ ਬਾਨੀ।
ਕਹਿੰਦੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੋ ਮੁਖ ਤੋਂ ਕਹਿ ਦਿੰਦੇ ਉਹ ਸਾਰੇ ਮੰਨਦੇ ਸਨ।
ਐਤ ਵਿਦ ਕਹਿਤ ਸੁਨਤ ਮਗ ਚਾਲੇ।
ਇਸ ਬਿਧ ਕਹਿਤ ਸੁਣਤ ਮਗ ਚਾਲੇ, ਜਿੱਧਰ ਜਿੱਧਰ ਮਹਾਰਾਜ ਕਹਿੰਦੇ ਉਧਰ ਉਧਰ ਸੰਗਤਾਂ ਚੱਲਦੀਆਂ।
ਹੇਤ ਬਿਲੋਕਨ ਕੋ ਥਲ ਭਾਲੇ।
ਮਹਾਰਾਜ ਪਾਤਸ਼ਾਹ ਜੀ ਦੇ ਮਗਰ ਵੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਿਸ ਜਗ੍ਹਾ ਤੇ ਬੈਠਣਾ ਚਾਹੁੰਦੇ ਹਨ, ਇਵੇਂ ਇਵੇਂ ਸੰਗਤ ਤੁਰੀ ਜਾਂਦੀ ਹੈ।
ਬਹੁ ਮਾਨਵ ਸਭ ਚਲਤ ਪਸਾਰੀ।
ਇਸ ਤਰ੍ਹਾਂ ਕਹਿ ਕਰਕੇ ਸੰਗਤਾਂ ਜਿਹੜੀਆਂ ਨੇ ਉਹ ਚੱਲ ਗਈਆਂ ਅੱਗੇ ਪਾਸੇ।
ਆਏ ਤਾਂ ਤਬ ਧਰਾ ਨਿਹਾਰੀ।
ਤੇ ਕਹਿੰਦੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਸ ਥਾਂ ਤੇ ਜਾ ਬਿਰਾਜਮਾਨ ਹੋਏ।
ਤੋਪਾਂ ਬਰੰਦ ਖਰੀ ਨਿਰਪ ਕੇਰੀ।
ਰਾਜੇ ਦੀਆਂ ਉਸ ਜਗ੍ਹਾ ਤੇ ਤੋਪਾਂ ਖੜੀਆਂ ਹੋਈਆਂ ਨੇ,
ਨਿਕਟ ਤਨਹੁ ਕੇ ਚਮੂ ਬਡੇਰੀ।
ਉਥੇ ਫੌਜ ਵੀ ਖੜੀ ਹੋਈ ਹੈ।
ਤਨ ਕੇ ਪਰੇ ਥਾਨ ਸਭ ਹੇਰੇ।
ਉਹਨਾਂ ਦੇ ਪਾਸ ਸੁੰਦਰ ਸਥਾਨ ਦੇਖਿਆ।
ਕਰਿਓ ਬਲੋਕਨ ਲਾਇਕ ਡੇਰੇ।
ਮਹਾਰਾਜ ਪਾਤਸ਼ਾਹ ਨੇ ਡੇਰਾ ਕਰ ਲਿਆ ਹੈ।
ਹਰਖਤ ਹੋਏ ਗੁਰ ਬਾਕ ਉਚਾਰਾ।
ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਬਚਨ ਕੀਤਾ।
ਐ ਥਲ ਉਤਰੇ ਸਿਵਰ ਹਮਾਰਾ।
ਪਾਤਸ਼ਾਹ ਕਹਿੰਦੇ ਸਾਡਾ ਉਤਾਰਾ ਇਸ ਜਗ੍ਹਾ ਤੇ ਕਰਨਾ ਕਰੋ।
ਕਹੇ ਸਿਵ ਕਾ ਤੀਹ ਠਾਂ ਉਤਰਾਈ।
ਉਥੇ ਮਹਾਰਾਜ ਪਾਤਸ਼ਾਹ ਜੀ ਦੀ ਪਾਲਕੀ ਉਤਾਰ ਦਿੱਤੀ ਗਈ ਹੈ
ਖਰੇ ਹੋਏ ਹੇਰੀ ਸਭ ਜਾਈ।
ਤੇ ਬਹੁਤ ਸਾਰੀ ਸੰਗਤ ਖੜ ਕੇ ਦੇਖਦੀ ਹੈ।
ਸਿਆਮਲਾ ਜਲ ਪ੍ਰਵਾਹ ਜੈ ਜਮਨਾ।
ਕਹਿੰਦੇ ਨੇ ਜਮਨਾ ਦਾ ਪਾਣੀ ਕਾਲੇ ਰੰਗ ਦਾ ਵਹਿ ਰਿਹਾ ਸੀ
ਪਾਵਨ ਕਰਨ ਕਲੂਖਨ ਦਵਣਾ।
ਤੇ ਕਹਿਣ ਲੱਗੇ ਨੇ ਜੇ ਉਸ ਜਗ੍ਹਾ ਤੇ ਪਾਣੀ ਨੂੰ ਵੇਖਦੇ, ਬਹੁਤ ਸਾਰੀ ਸੰਗਤ ਉੱਥੇ ਆ ਗਈ, ਪਾਤਸ਼ਾਹ ਜੀ ਦੇ ਕੋਲ ਵੇਖਦੀ ਹੈ, ਦਰਸ਼ਨ ਕਰ ਰਹੀ ਹੈ। ਤੇ ਕਵੀ ਸਾਹਿਬ ਦੱਸਦੇ ਨੇ ਵੀ ਜਿਸ ਜਗ੍ਹਾ ਤੇ ਜਮਨਾ ਦਾ ਪਾਣੀ ਵਹਿ ਰਿਹਾ ਸੀ ਉੱਥੇ ਲਾਗੇ ਲਾਗੇ ਸੋਹਣੀ ਖੜੀ ਸੁੰਦਰ ਘਾਹ ਵੀ ਦਿਖਾਈ ਦਿੰਦੀ ਹੈ।
ਜਸ ਕੇ ਧੀਰ ਧੀਰ ਸਭ ਜਾਈ।
ਉਸ ਦੇ ਕੰਢੇ ਕੰਢੇ ਦੇ ਉੱਤੇ ਹੀ
ਖਰੀ ਦੂਰ ਬਾ ਅਵਣੀ ਸਾਈ।
ਬਹੁਤ ਦੂਰ ਦੂਰ ਤੱਕ ਹਰੀ ਹਰੀ ਘਾਹ ਹੈ।
ਤਹਾਂ ਪ੍ਰਿਯੰਕ ਡਸਾਵਨ ਕੀਨਾ।
ਉਸ ਜਗ੍ਹਾ ਤੇ ਮਹਾਰਾਜ ਦਾ ਆਸਣ ਡਾਹਿਆ ਗਿਆ ਸੀ।
ਆਸ ਤਰਨ ਤੇ ਸਾਧ ਸੋ ਦੀਨਾ।
ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬੈਠਣ ਵਾਸਤੇ ਸਿੱਖਾਂ ਵੱਲੋਂ ਵਿਛਾਉਣੇ ਵਿਛਾਏ ਗਏ ਸਨ।
ਦਾਸਨ ਸਾਥ ਕਹਿਓ ਤਤਕਾਲਾ।
ਉਸ ਵੇਲੇ ਦਾਸ ਸੇਵਕਾਂ ਨੇ ਬੜੀ ਛੇਤੀ ਨਾਲ ਹੀ
ਆਪਨੋ ਜੋ ਸਮਾਜ ਹੈ ਜਾਲਾ।
ਸਾਰਾ ਸਾਜੋ ਸਮਾਨ ਤਿਆਰ, ਤੰਬੂ ਲਾਉਣੇ ਸ਼ੁਰੂ ਕਰ ਦਿੱਤੇ। ਇੱਕ ਗੱਲ ਬੜੀ ਕਮਾਲ ਦੀ, ਇੱਕ ਰਾਜ ਮਹੱਲ ਨੂੰ, ਬੰਗਲੇ ਨੂੰ ਛੱਡ ਕੇ ਤੇ ਮਹਾਰਾਜ ਖੁੱਲ੍ਹੇ ਮੈਦਾਨ 'ਚ ਆ ਕੇ ਤੰਬੂ ਲਾਉਣ ਲੱਗ ਪਏ। ਮਕਸਦ ਪਤਾ ਕੀ ਆ? ਵੀ ਗੁਰੂ ਘਰ ਦੇ ਵਿੱਚ ਇਸ ਗੱਲ ਦੀ ਤੇ ਵਡਿਆਈ ਹੈ ਵੀ ਗੁਰੂ ਘਰ 'ਚ ਤਿਆਗ ਬੜੀ ਵੱਡੀ ਗੱਲ ਆ। ਜੇ ਰਾਜਿਆਂ ਦੇ ਰਾਜ ਮਹੱਲ ਵਿੱਚ ਬੇਈਮਾਨੀ ਜਾਂ ਖੋਟਪੁਣਾ ਆਉਣਾ ਸ਼ੁਰੂ ਹੋ ਗਿਆ ਤੇ ਮਹਾਰਾਜ ਉਹਨਾਂ ਰਾਜ ਮਹੱਲਾਂ ਨੂੰ ਛੱਡਣ ਲੱਗਿਆਂ ਵੀ ਦੇਰੀ ਨਹੀਂ ਲਾਉਂਦੇ। ਜੇ ਰਾਜੇ ਦੇ ਰਾਜ ਮਹੱਲ ਵਿੱਚ ਰਾਜੇ ਦੇ ਮਨ 'ਚ ਖੋਟ ਪੈਦਾ ਹੋਈ ਹੈ ਤੇ ਰਾਜੇ ਦੇ ਕਰਕੇ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਬੰਗਲਾ ਛੱਡ ਦਿੱਤਾ, ਜਗ੍ਹਾ ਥਾਂ ਛੱਡ ਦਿੱਤੀ ਸੀ। ਕਿਉਂਕਿ ਰਾਜਾ ਔਰੰਗਜ਼ੇਬ ਦੇ ਮਗਰ ਲੱਗ ਕੇ ਕਰਾਮਾਤਾਂ ਵਰਗਾ ਇੱਕ ਨਾਟਕ ਚੇਟਕ ਵੇਖਣ ਦਾ ਆਦੀ ਹੋ ਗਿਆ ਸੀਗਾ। ਇਸ ਕਰਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਸੁੰਦਰ ਜਗ੍ਹਾ ਦੇਖੀ, ਜਿਸ ਜਗ੍ਹਾ ਤੇ ਜਾ ਬਿਰਾਜਮਾਨ ਹੋਏ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ। ਸੋਹਣਾ ਥਾਂ ਹੈ ਉਹ ਜਿੱਥੇ ਮੇਰਾ ਸਤਿਗੁਰੂ ਜਾ ਕਰਕੇ ਬੈਠ ਗਿਆ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ ਜਿੱਥੇ ਮੇਰਾ ਸਤਿਗੁਰ ਧਰੇ ਵਿਖਾ। ਉਹ ਸਰੀਰ ਵੀ ਧੰਨ ਹੈ, ਉਹ ਥਾਂ ਵੀ ਧੰਨ ਹੈ, ਉਹ ਹਿਰਦਾ ਵੀ ਧੰਨ ਹੈ ਜਿੱਥੇ ਗੁਰੂ ਆ ਕੇ ਬਿਰਾਜਮਾਨ ਹੋ ਜਾਏ। ਗੁਰੂ ਹਰਕ੍ਰਿਸ਼ਨ ਸਾਹਿਬ ਸੁੰਦਰ ਜਮਨਾ ਦੇ ਕਿਨਾਰੇ ਆ ਬੈਠੇ, ਸੁੰਦਰ ਤੰਬੂ ਸ਼ਮਿਆਨੇ ਲਗਾ ਦਿੱਤੇ ਗਏ ਹਨ।
ਲੈ ਆਵੋ ਤੁਮ ਸਭ ਹੀ ਜਾਏ,
ਇਤ ਆਦਿਕ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਸੰਗਤਾਂ ਆਉਣ ਜਾਣ ਲੱਗ ਪਈਆਂ ਨੇ।
ਸਮਿਆਨਾ ਅਬ ਦੇਹੁ ਲਗਾਏ।
ਮਹਾਰਾਜ ਨੇ ਕਹਿਆ ਹੈ ਸੰਗਤ ਦੇ ਬੈਠਣ ਵਾਸਤੇ ਵੀ ਤੇ ਗੁਰੂ ਸਾਹਿਬ ਜੀ ਦੇ ਆਸਣ ਵਾਸਤੇ ਵੀ ਸ਼ਮਿਆਨੇ ਲਗਾਉਣ ਵਾਸਤੇ ਕਹਿ ਦਿੱਤਾ।
ਸੁਣ ਆਗਿਆ ਦਾਸਨ ਤਮ ਕਰਿਓ,
ਜਿਵੇਂ ਮਹਾਰਾਜ ਪਾਤਸ਼ਾਹ ਦਾ ਹੁਕਮ ਹੋਇਆ, ਸੇਵਕਾਂ ਸਿੱਖਾਂ ਨੇ ਉਸੇ ਤਰ੍ਹਾਂ ਆਗਿਆ ਮੰਨੀ ਹੈ।
ਪੈਗ ਪ੍ਰਧਾਨ ਹੁਤੋ ਜੋ ਖਰਿਓ।
ਜਿਹੜਾ ਨਿਕਟ ਰਾਜੇ ਦਾ ਪ੍ਰਧਾਨ ਬੰਦਾ ਖੜਾ ਹੈ,
ਸ੍ਰੀ ਮੁਖ ਤੇ ਫਰਮਾਵਣ ਕੀਨਾ,
ਮਹਾਰਾਜ ਪਾਤਸ਼ਾਹ ਕਹਿਣ ਲੱਗੇ ਰਾਜੇ ਨੂੰ ਜਾ ਕੇ ਕਹਿ ਦੇਣਾ
ਮਹਿ ਪਾਲਕ ਸੰਗ ਕਹੋ ਪਰਵੀਨਾ।
ਵੀ ਰਾਜੇ ਜੈ ਸਿੰਘ ਨੂੰ ਸਾਰੀ ਗੱਲ ਸਮਝਾ ਦਵੋ, ਜਾ ਕਰਕੇ ਕਹਿ ਦੇਣਾ ਕਰਿਓ।
ਥਲ ਮਨਹੰਦ ਅਮਰੇ ਇਹੋ ਆਵਾ,
ਪਾਤਸ਼ਾਹ ਕਹਿੰਦੇ ਸਾਨੂੰ ਇਹ ਥਾਂ ਪਸੰਦ ਆ ਗਈ ਹੈ, ਜਗ੍ਹਾ ਬੜੀ ਵਧੀਆ ਲੱਗੀ। ਉਹਨੂੰ ਕਿਹਾ ਸਾਡੀ ਹੁਣ ਉਡੀਕ ਨਾ ਕਰੇ ਵੀ ਆਪਣੇ ਰਾਜ ਮਹੱਲਾਂ 'ਚ। ਉਹਨੂੰ ਕਿਹਾ ਵੀ ਹੁਣ ਤੂੰ ਸਾਨੂੰ ਉਡੀਕੇ ਨਾ, ਵੀ ਆਪਾਂ ਦੁਬਾਰਾ ਉੱਥੇ ਜਾ ਕੇ ਬੈਠਾਂਗੇ, ਸਾਨੂੰ ਇਹ ਜਗ੍ਹਾ ਪਸੰਦ ਆਈ, ਆਪਾਂ ਹੁਣ ਇੱਥੇ ਹੀ ਬੈਠਾਂਗੇ।
ਸਰਬ ਸਿਵਰ ਕੋ ਤਹਿ ਲਗਾਵਾ।
ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੀ ਸਾਡਾ ਇੱਥੇ ਹੀ ਡੇਰਾ ਹੁਣ ਹੋਵੇਗਾ।
ਅੰਤਰ ਹੁਤੋ ਥਾਨ ਤੁਮ ਜੈਸਾ,
ਹੁਣ ਇਸ ਜਗ੍ਹਾ ਜਿੱਥੇ ਇਸ ਤਰ੍ਹਾਂ ਤੁਹਾਡਾ ਅੰਦਰਲਾ ਸਥਾਨ ਜਗ੍ਹਾ ਥਾਰੀ ਹੈ,
ਇਹੀ ਭੀ ਲਾਗੋ ਆਪਣੋ ਤੈਸਾ।
ਤੇ ਸਤਿਗੁਰੂ ਪਾਤਸ਼ਾਹ ਦਾ ਜਿਹੜਾ ਉਹ ਖੜਾ ਹੋਇਆ ਰਾਜੇ ਦਾ ਪ੍ਰਧਾਨ ਬੰਦਾ ਸੀ, ਉਹ ਕਹਿੰਦਾ ਮਹਾਰਾਜ ਸਭ ਜਗ੍ਹਾ ਤੁਹਾਡੀ, ਤੁਸੀਂ ਜਿਹੜੇ ਵੱਲ ਇਸ਼ਾਰਾ ਕਰੋਗੇ, ਜਿੱਧਰ ਹੁਕਮ ਕਰੋਗੇ, ਸਭ ਤੁਹਾਡੀ ਜਗ੍ਹਾ ਹੈ।
ਹਮ ਦਸ ਤੇ ਨਹੀਂ ਕਰੋ ਅੰਦੇਸਾ।
ਮਹਾਰਾਜ ਪਾਤਸ਼ਾਹ ਕਹਿੰਦੇ ਜਾਓ ਰਾਜੇ ਨੂੰ ਵੀ ਕਹਿ ਦਿਓ ਸਾਡੇ ਵੱਲੋਂ ਫਿਕਰ ਨਾ ਕਰੇ ਕੋਈ।
ਜਮਨਾ ਟਟ ਰਮਨੀਕ ਵਸੇਸਾ।
ਅਸੀਂ ਜਮਨਾ ਦੇ ਕਿਨਾਰੇ ਵਾਸਾ ਕਰ ਲਿਆ ਹੁਣ ਤਾਂ।
ਸੁਨ ਪ੍ਰਧਾਨ ਜਾਨ ਕੀ ਅਡੇਰਾ।
ਸੁਣ ਕਰਕੇ ਪ੍ਰਧਾਨ ਬੰਦਾ ਡੇਰਾ ਕਰਦਾ ਹੈ,
ਬੰਦਨ ਕਰ ਗਵਨਿ ਤਿਸ ਬੇਰਾ।
ਬੰਦਨਾ ਕਰ ਕਰਕੇ ਉੱਥੋਂ ਚਲਾ ਗਿਆ ਹੈ।
ਅਪਰ ਦਾਸ ਵਸਤੂ ਹਤ ਲੇਬੇ।
ਉਥੇ ਹੋਰ ਜਿਹੜੇ ਦੂਜੇ ਸੇਵਕ ਸਿੱਖ ਸੀਗੇ,
ਗਏ ਤੁਰਤ ਮਾਤਾ ਸੁਤ ਡੇਬੇ।
ਉਹ ਸਾਰੇ ਖਬਰ ਦੇਣ ਵਾਸਤੇ ਮਾਤਾ ਜੀ ਕੋਲ ਗਏ ਨੇ।
ਕਹਿਓ ਜਾਏ ਬਾਹਰ ਕੇ ਡੇਰਾ।
ਮਾਤਾ ਜੀ ਨੂੰ ਦੱਸਿਆ ਸਿੱਖਾਂ ਕੀ ਮਾਤਾ ਜੀ ਵੀ ਗੁਰੂ ਸਾਹਿਬ ਨੇ ਬਾਹਰ ਡੇਰਾ ਕਰ ਲਿਆ ਹੈ।
ਆਏ ਲੈਣ ਸਮਾਜ ਬਡੇਰਾ।
ਤੇ ਮਾਤਾ ਜੀ ਉਸੇ ਵੇਲੇ ਆਏ ਹਨ ਕੁਛ ਲੈ ਕਰਕੇ, ਤੇ ਕੁਛ ਸਿੱਖ ਮਾਤਾ ਜੀ ਨੂੰ ਲੈਣ ਵੀ ਆਏ ਸਨ।
ਮਰਜੀ ਜਾਨ ਪੁੱਤਰ ਕੀ ਤਵੈ।
ਆਪਣੇ ਪੁੱਤਰ ਦੀ ਮਰਜ਼ੀ ਨੂੰ ਜਾਣਿਆ ਮਹਾਰਾਜ ਜੀ ਦੀ ਮਾਤਾ ਨੇ,
ਵਸ ਸੰਭਾਰਨ ਕਰ ਕਰ ਸਭੈ।
ਤੇ ਕੁਛ ਵਸਤਾਂ ਸੰਭਾਲ ਕਰਕੇ
ਸਰਬ ਸਿਵਰ ਕੋ ਸੰਗ ਲਗਾਏ।
ਕੁਝ ਵਸਤੂਆਂ ਲੈ ਕਰਕੇ ਉੱਥੇ ਜਦੋਂ ਪਹੁੰਚੇ ਹਨ, ਉੱਥੇ ਤੰਬੂ ਡੇਰੇ ਲੱਗੇ ਨੇ।
ਮਾਤਾ ਗਈ ਗੁਰੂ ਜਿਸ ਥਾਏ।
ਮਾਤਾ ਜੀ ਉਸ ਜਗ੍ਹਾ ਤੇ ਜਾ ਬਿਰਾਜੇ,
ਤਾਪ ਸਮੇਤ ਤਨ ਜਾਏ ਬਲੋਕਾ।
ਜਾ ਕੇ ਦੇਖਿਆ ਵੀ ਗੁਰੂ ਹਰਕ੍ਰਿਸ਼ਨ ਪੁੱਤਰ ਦਾ ਸਰੀਰ ਜਿਵੇਂ ਬੁਖਾਰ ਦੇ ਨਾਲ ਤਪ ਰਿਹਾ ਹੋਵੇ। ਇਸ ਤਰ੍ਹਾਂ ਆਪਣੇ ਪੁੱਤਰ ਨੂੰ ਜਾ ਕਰਕੇ ਜਦੋਂ ਦੇਖਣਾ ਕੀਤਾ ਹੈ,
ਤੂਸਨ ਬੈਠੀ ਹੋਏ ਅਸੋਖਾ।
ਤੇ ਕਹਿੰਦੇ ਮਾਤਾ ਜੀ ਆਪਣੇ ਬੱਚੇ ਆਪਣੇ ਪੁੱਤਰ ਤੇ ਵਾਹਿਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਦੇਖ ਕਰਕੇ ਤੇ ਆਰਾਮ ਨਾਲ ਬੈਠ ਗਏ ਨੇ।
ਜਤਕ ਸੰਗ ਨਰ ਸਭ ਚਲ ਆਏ।
ਕੁਝ ਸਿੱਖ ਨਾਲ ਚੱਲ ਆਏ ਮਾਤਾ ਜੀ ਦੇ,
ਹੇਰ ਹੇਰ ਨਜ ਢੇਰ ਲਗਾਏ।
ਵੇਖ ਵੇਖ ਕੇ ਡੇਰੇ ਲਗਾਏ ਸਾਰਿਆਂ ਨੇ।
ਤੰਬੂ ਸਿਆਮੇ ਗਾਨ ਤਾਨੇ।
ਸਾਰੇ ਤੰਬੂ ਸ਼ਮਿਆਨੇ ਲਗਾ ਦਿੱਤੇ, ਤਾਣ ਦਿੱਤੇ ਗਏ, ਕਨਾਤਾਂ ਖੜੀਆਂ ਕਰ ਦਿੱਤੀਆਂ ਗਈਆਂ ਨੇ।
ਖਰੀ ਕਨਾਤ ਬਨਾਤ ਬਹਾਨੇ।
ਬਹੁਤ ਤੰਬੂ ਕਨਾਤ ਸੰਗਤਾਂ ਦੇ ਬੈਠਣ ਵਾਸਤੇ ਵੀ ਬੇਅੰਤ ਸੰਗਤਾਂ ਆ ਰਹੀਆਂ ਸੀ, ਉਹਨਾਂ ਸੰਗਤਾਂ ਦੇ ਬੈਠਣ ਵਾਸਤੇ ਵੀ ਪ੍ਰਬੰਧ ਕੀਤਾ ਗਿਆ ਸੀ।
ਰੇਸ਼ਮ ਕੀ ਡੋਰੈ ਗਨ ਸੁੰਦਰ,
ਸੁੰਦਰ ਰੇਸ਼ਮ ਦੇ ਡੋਰੇ ਲਟਕਦੇ, ਸੋਹਣੀਆਂ ਝਾਲਰਾਂ ਲਮਕਦੀਆਂ ਸਨ।
ਲਗਿਓ ਪਟੰਬਰ ਵਿਚਿਤਰਤ ਅੰਦਰ।
ਸੋਹਣਾ ਸੁੰਦਰ ਮਾਹੌਲ ਬਣਿਆ ਰਚਿਆ ਹੋਇਆ ਸੀ। ਇਸ ਤਰ੍ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਰਾਜੇ ਦੇ ਬੰਗਲੇ ਨੂੰ ਛੱਡ ਕੇ ਜਮਨਾ ਨਦੀ ਦੇ ਕਿਨਾਰੇ ਜਾ ਬਿਰਾਜਮਾਨ ਹੋਏ। ਇਸ ਤਰ੍ਹਾਂ ਗੁਰੂ ਹਰਕ੍ਰਿਸ਼ਨ ਸਾਹਿਬ ਉੱਥੇ ਪਹੁੰਚੇ। ਸਰੀਰ ਉੱਪਰ ਕੋਈ ਐਸਾ ਦੁੱਖ ਰੋਗ ਆ ਪਿਆ ਹੈ, ਸਤਿਗੁਰੂ ਮਹਾਰਾਜ ਉਸ ਨੂੰ ਆਪਣੇ ਸਰੀਰ ਉੱਪਰ ਕਸ਼ਟ ਨੂੰ ਕਿਵੇਂ ਝੱਲਦੇ ਨੇ, ਉਹਦਾ ਜ਼ਿਕਰ ਇਹ ਬਿਰਤਾਂਤ ਆਪਾਂ ਕੱਲ੍ਹ ਦੇ ਦੀਵਾਨ 'ਚ ਵਿਚਾਰਾਂਗੇ। ਗੁਰੂ ਪਾਤਸ਼ਾਹ ਦੇ ਇਤਿਹਾਸ ਦੀ ਵਿਚਾਰ ਕਰਦਿਆਂ ਤੁੱਛ ਬੁੱਧੀ ਹੋਣ ਦੇ ਕਾਰਨ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਤਿਲ ਫੁੱਲ ਭੇਟਾਵਾਂ ਯਾਤਰਾਵਾਂ ਸੇਵਾਵਾਂ ਸਫਲ ਕਰਨ, ਅੰਗ ਸੰਗ ਸਹਾਈ ਹੋਣ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਰੇਸ਼ਮ ਕੀ ਡੋਰੈ ਗਨ ਸੁੰਦਰ, ਲਗਿਓ ਪਟੰਬਰ ਵਿਚਿੱਤਰ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ।